ਇਸ ਵੇਲੇ ਦੀ ਖਬਰ ਸਾਹਮਣੇ ਆ ਰਹੀ ਹੈ, ਪੰਜਾਬ ਕਾਂਗਰਸ ਨੇ ਨਵਾਂ ਢਾਂਚਾ ਤਿਆਰ ਕੀਤਾ ਹੈਗਾ। ਨਵੇਂ ਜ਼ਿਲ੍ਹਾ ਪ੍ਰਧਾਨ ਲਾਏ ਹੈਗੇ ਨੇ, ਕੁਝ ਨਵੇਂ ਨੇ ਤੇ ਕੁਝ ਹੈ ਨੇ ਪੁਰਾਣੇ। ਭੁੱਲਰ ਸਾਹਿਬ ਪੂਰੀ ਜਾਣਕਾਰੀ ਨਾਲ ਸਾਡੇ ਨਾਲ ਜੁੜੇ ਹੈਗੇ ਨੇ। ਜਿਹੜਾ ਇਹ ਕਾਂਗਰਸ ਨੇ ਤਿਆਰੀ ਕੀਤੀ ਹੈਗੀ ਹੈ, ਨਵੇਂ ਜ਼ਿਲ੍ਹਾ ਪ੍ਰਧਾਨ ਲਾਏ ਹੈਗੇ ਨੇ, ਉਹਨਾਂ ਵਿੱਚੋਂ ਕਿਹਾ ਜਾ ਰਿਹਾ ਕੁਝ ਪੁਰਾਣੇ ਵੀ ਤੇ ਕੁਝ ਨਵੇਂ ਨੇ। ਇਹ ਹੈ ਕੌਣ ਨੇ? ਕੀ ਪੰਜਾਬ ਕਾਂਗਰਸ ਨੇ 2027 ਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ?
ਬਿਲਕੁਲ, ਪੰਜਾਬ ਕਾਂਗਰਸ ਨੇ ਜਿਹੜੀ ਆ, ਕਿਉਂਕਿ ਪਹਿਲਾਂ ਇਹ ਬਲਾਕ ਪ੍ਰਧਾਨ ਤੋਂ ਪ੍ਰੋਸੈਸ ਸ਼ੁਰੂ ਕੀਤਾ, ਫਿਰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤੇ ਗਏ ਨੇ। ਇਸ ਮਸਲੇ ਦੇ ਵਿੱਚ ਰਾਹੁਲ ਗਾਂਧੀ ਔਰ ਮੱਲਿਕਾਰਜੁਨ ਖੜਗੇ ਨੇ, ਜਿਹੜੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਨੇ, ਉਹਨਾਂ ਦੇ ਨਾਲ ਵੀ 1 ਟੂ 1 ਕਰਕੇ ਸਲਾਹ ਮਸ਼ਵਰਾ ਕੀਤਾ ਸੀ ਕਿ ਕਿਹੜੇ ਜ਼ਿਲ੍ਹੇ ਦੇ ਵਿੱਚ ਕਿਸ ਨੂੰ ਪ੍ਰਧਾਨ ਲਗਾਇਆ ਜਾ ਸਕਦਾ। ਜਦੋਂ ਮੀਟਿੰਗਾਂ ਹੋਈਆਂ, ਉਹਦੇ 'ਚ ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਨੇ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਔਰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਸਮੇਤ ਇਹਨਾਂ ਨੇ ਸਾਰਿਆਂ ਨੇ ਜਿਹੜੀ ਆ ਮੁਲਾਕਾਤ ਕੀਤੀ ਸੀ ਔਰ ਚਰਚਾ ਕੀਤੀ ਗਈ ਸੀ, ਕਿਉਂਕਿ ਇੱਕ ਜ਼ਿਲ੍ਹੇ ਤੋਂ ਤਿੰਨ ਤਿੰਨ ਚਾਰ ਚਾਰ ਨਾਮ ਆਏ ਸੀ ਤੇ ਫਿਰ ਲਗਾਤਾਰ ਮੀਟਿੰਗਾਂ ਹੁੰਦੀਆਂ ਰਹੀਆਂ ਤੇ ਆਖਰ ਨਾਮ ਹਾਈਕਮਾਨ ਨੇ ਫਾਈਨਲ ਕੀਤੇ ਨੇ। 27 ਜ਼ਿਲ੍ਹਾ ਪ੍ਰਧਾਨਾਂ ਦੀ ਜਿਹੜੀ ਸੂਚੀ ਜਿਹੜੀ ਆ ਉਹ ਜਾਰੀ ਕਰ ਦਿੱਤੀ ਗਈ ਆ। ਅਗਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦਿਹਾਤੀ ਤੋਂ ਜਿਹੜੇ ਪ੍ਰਧਾਨ ਬਣਾਏ ਗਏ ਨੇ, ਉਹ ਸਾਬਕਾ ਐਮਐਲਏ ਰਹਿ ਚੁੱਕੇ ਨੇ ਜੰਡਿਆਲਾ ਗੁਰੂ ਤੋਂ ਸੁਖਵਿੰਦਰ ਸਿੰਘ ਡੈਨੀ ਵਡਾਲਾ, ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਅੰਮ੍ਰਿਤਸਰ ਅਰਬਨ ਤੋਂ ਜਿਹੜੇ ਕੌਂਸਲਰ ਰਹੇ ਨੇ ਪਹਿਲਾਂ ਕਿਸੇ ਵੇਲੇ, ਨਵਜੋਤ ਸਿੰਘ ਸਿੱਧੂ ਦੇ ਬਹੁਤ ਖਾਸ ਰਹੇ ਨੇ, ਸੌਰਵ ਮਦਾਨ, ਉਹਨੂੰ ਅੰਮ੍ਰਿਤਸਰ ਸ਼ਹਿਰੀ ਦਾ ਪ੍ਰਧਾਨ ਲਾਇਆ ਗਿਆ। ਬਰਨਾਲਾ ਤੋਂ ਜਿਹੜੇ ਬਣਾਏ ਗਏ ਨੇ ਪ੍ਰਧਾਨ, ਉਹ ਐਮਐਲਏ ਕੁਲਦੀਪ ਸਿੰਘ ਕਾਲਾ ਬਣਾਏ ਗਏ ਨੇ। ਜਦੋਂ ਬਰਨਾਲਾ ਜਿਮਨੀ ਚੋਣ ਹੋਈ ਸੀ ਤੇ ਇਹਨਾਂ ਨੇ aam aadmi party ਦੇ ਉਮੀਦਵਾਰ ਨੂੰ ਹਰਾਇਆ ਸੀ। ਉਸ ਸਮੇਂ 4 ਵਿਧਾਨ ਸਭਾ ਚੋਣਾਂ ਹੋਈਆਂ ਸੀ ਤੇ ਕਾਂਗਰਸ ਸਿਰਫ ਇੱਕੋ ਜਿੱਤੀ ਸੀ, ਉਹ ਸੀ ਕੁਲਦੀਪ ਸਿੰਘ ਕਾਲਾ ਦੇ ਰੂਪ ਦੇ ਵਿੱਚ। ਉਹਨਾਂ ਨੂੰ ਬਰਨਾਲੇ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਬਠਿੰਡਾ ਦਿਹਾਤੀ ਤੋਂ ਗੱਲ ਕੀਤੀ ਜਾਵੇ ਤਾਂ ਪ੍ਰੀਤਮ ਸਿੰਘ ਕੋਟਭਾਈ, ਇਹ ਐਮਐਲਏ ਰਹਿ ਚੁੱਕੇ ਨੇ 2017 ਦੇ ਵਿੱਚ, ਇਹਨਾਂ ਨੂੰ ਪ੍ਰਧਾਨ ਬਣਾਇਆ ਗਿਆ। ਬਠਿੰਡਾ ਸ਼ਹਿਰੀ ਤੋਂ ਰਾਜਨ ਗਰਗ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਫਰੀਦਕੋਟ ਤੋਂ ਅਗਰ ਗੱਲ ਕੀਤੀ ਜਾਵੇ ਤਾਂ ਨਵਰੂਪ ਸਿੰਘ ਬਰਾੜ ਹੋਣਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਫਤਿਹਗੜ੍ਹ ਸਾਹਿਬ ਤੋਂ ਸੁਰਿੰਦਰ ਸਿੰਘ ਜ਼ਿਲ੍ਹਾ ਪ੍ਰਧਾਨ ਬਣਾਏ ਗਏ ਨੇ। ਫਾਜ਼ਿਲਕਾ ਤੋਂ ਹਰਪ੍ਰੀਤ ਸਿੰਘ ਸਿੱਧੂ ਪ੍ਰਧਾਨ ਬਣਾਏ ਗਏ ਨੇ। ਫਿਰੋਜ਼ਪੁਰ ਜਿਹੜੇ ਨੇ ਉੱਥੋਂ ਵਿਧਾਇਕ ਜਿਹੜੇ ਰਹਿ ਚੁੱਕੇ ਨੇ ਵਿਧਾਨ ਸਭਾ ਹਲਕਾ ਤੋਂ ਕੁਲਬੀਰ ਸਿੰਘ ਜੀਰਾ, ਕਾਫੀ ਤੇਜ਼ ਤਰਾਰ ਕਾਂਗਰਸ ਪਾਰਟੀ ਦੇ ਐਮਐਲਏ ਨੇ, ਉਹਨਾਂ ਨੂੰ ਮੁੜ ਪ੍ਰਧਾਨ ਲਗਾਇਆ ਗਿਆ। ਇਸੇ ਤਰ੍ਹਾਂ ਗੁਰਦਾਸਪੁਰ ਤੋਂ ਅਗਰ ਗੱਲ ਕੀਤੀ ਜਾਵੇ ਤਾਂ ਦੋ ਦਫਾ ਜਿੱਤ ਚੁੱਕੇ ਨੇ ਕਾਂਗਰਸ ਪਾਰਟੀ ਦੇ ਐਮਐਲਏ ਬਰਿੰਦਰਮੀਤ ਸਿੰਘ ਪਾੜਾ, ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਹੁਸ਼ਿਆਰਪੁਰ ਤੋਂ ਅਗਰ ਗੱਲ ਕੀਤੀ ਜਾਵੇ ਤਾਂ ਨੌਜਵਾਨ ਚਿਹਰਾ ਇਸ ਵਾਰ ਹੁਸ਼ਿਆਰਪੁਰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਗਿਆ, ਉਹ ਦਲਜੀਤ ਸਿੰਘ ਗਿਲਜੀਆਂ ਬਣਾਏ ਗਏ ਨੇ।
ਜ਼ਿੰਮੇਵਾਰੀ ਦਿੱਤੀ ਗਈ ਹੈ। ਜਲੰਧਰ ਅਰਬਨ ਤੋਂ ਅਗਰ ਗੱਲ ਕੀਤੀ ਜਾਵੇ ਤੇ ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਰਜਿੰਦਰ ਬੇਰੀ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਅਗਰ ਗੱਲ ਕੀਤੀ ਜਾਵੇ ਜਲੰਧਰ ਦਿਹਾਤੀ ਦੀ, ਹਰਦੇਵ ਸਿੰਘ ਹੋਣਾਂ ਨੂੰ ਜਿਹੜੀ ਆ ਜ਼ਿੰਮੇਵਾਰੀ ਦਿੱਤੀ ਗਈ ਆ, ਲਾਡੋ ਸ਼ੇਰੀ ਜਿਨ੍ਹਾਂ ਨੂੰ ਐਮਐਲਏ ਕਰ ਜਾਣੇ ਜਾਂਦੇ ਨੇ। ਕਪੂਰਥਲਾ ਤੋਂ ਬਲਵਿੰਦਰ ਸਿੰਘ ਧਾਲੀਵਾਲ, ਉਹ ਵੀ ਐਮਐਲਏ ਨੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਖੰਨਾ ਤੋਂ ਸਾਬਕਾ ਐਮਐਲਏ ਰਹਿ ਚੁੱਕੇ ਨੇ ਲਖਬੀਰ ਸਿੰਘ ਲੱਖਾ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਲੁਧਿਆਣਾ ਦਿਹਾਤੀ ਤੋਂ ਅਗਰ ਗੱਲ ਕੀਤੀ ਜਾਵੇ ਤਾਂ ਮੇਜਰ ਸਿੰਘ ਮੁੱਲਾਂਪੁਰ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਜਦਕਿ ਲੁਧਿਆਣਾ ਸ਼ਹਿਰੀ ਤੋਂ 2017 ਦੇ ਵਿੱਚ ਐਮਐਲਏ ਰਹਿ ਚੁੱਕੇ ਨੇ ਸੰਜੀਵ ਤਲਵਾਰ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਮੋਗਾ ਤੋਂ ਗੱਲ ਕੀਤੀ ਜਾਵੇ ਤੇ ਉੱਥੇ ਹਰੀ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਗਈ। ਮੋਹਾਲੀ 'ਚ ਕਮਲ ਕਿਸ਼ੋਰ ਸ਼ਰਮਾ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ। ਮੁਕਤਸਰ ਤੋਂ ਅਗਰ ਗੱਲ ਕੀਤੀ ਜਾਵੇ ਤਾਂ ਸ਼ੁਭਦੀਪ ਸਿੰਘ ਬਿੱਟੂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਪਠਾਨਕੋਟ ਤੋਂ ਪੰਨਾ ਲਾਲ ਭਾਟੀਆ। ਅਗਰ ਪਟਿਆਲਾ ਦਿਹਾਤੀ ਤੋਂ ਗੱਲ ਕੀਤੀ ਜਾਵੇ ਤਾਂ ਗੁਰਸ਼ਰਨ ਕੌਰ ਰੰਧਾਵਾ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਪਟਿਆਲਾ ਅਰਬਨ ਦੀ ਗੱਲ ਕੀਤੀ ਜਾਵੇ ਤਾਂ ਨਰੇਸ਼ ਕੁਮਾਰ ਦੁੱਗਲ ਨੂੰ ਜ਼ਿੰਮੇਵਾਰੀ ਦਿੱਤੀ ਗਈ ਜ਼ਿਲ੍ਹਾ ਪ੍ਰਧਾਨ। ਰੋਪੜ ਤੋਂ ਅਸ਼ਵਨੀ ਸ਼ਰਮਾ, ਸੰਗਰੂਰ ਤੋਂ ਜਿਹੜੇ ਨੇ ਜਗਦੇਵ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਨਵਾਂ ਸ਼ਹਿਰ ਤੋਂ ਅਜੇ ਕੁਮਾਰ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਜਦਕਿ ਤਰਨਤਾਰਨ ਤੋਂ ਜਿਹੜੀ ਜ਼ਿੰਮੇਵਾਰੀ ਆ ਉਹ ਰਾਜਵੀਰ ਸਿੰਘ ਭੁੱਲਰ ਹੋਣਾਂ ਨੂੰ ਦਿੱਤੀ ਗਈ ਹੈ। ਮਲੇਰਕੋਟਲਾ ਜਿਹੜਾ ਜ਼ਿਲ੍ਹਾ ਵਾ ਉਹਦੇ 'ਚ ਹਾਲੇ ਜਿਹੜੀ ਪ੍ਰਧਾਨ ਦਾ ਜਿਹੜਾ ਨਾਮ ਹਾਲੇ ਤੱਕ ਜਿਹੜਾ ਨਹੀਂ ਸਾਹਮਣੇ ਆਇਆ। ਸ਼ਾਇਦ ਹੋ ਸਕਦਾ ਕਿ ਬਾਅਦ ਦੇ ਵਿੱਚ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਉੱਥੇ ਮੁੜ ਤੋਂ ਜਿਹੜੀ ਹੈ ਨਵੀਂ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਜੀ,
ਇਹ ਮੰਨਿਆ ਜਾ ਸਕਦਾ ਹੈਗਾ ਜਿਹੜੇ ਜ਼ਿਲ੍ਹਾ ਪ੍ਰਧਾਨ ਜਿਨ੍ਹਾਂ ਨੂੰ ਲਾਇਆ ਗਿਆ ਹੈਗਾ, ਕੱਲ੍ਹ ਨੂੰ ਉਹਨਾਂ ਨੂੰ ਹੀ 2027 ਦੇ ਵਿੱਚ ਟਿਕਟ ਦਿੱਤੀ ਜਾ ਸਕਦੀ ਹੈ?
ਦੇਖੋ ਇਹਦੇ 'ਚ ਤੇ ਦੇਖੋ ਜਿਵੇਂ ਦੋ ਐਮਐਲਏ ਤੇ ਜਿਵੇਂ ਹਰਦੇਵ ਸਿੰਘ ਲਾਡੋ ਸ਼ੇਰੋਵਾਲੀਆ, ਉਹ ਐਮਐਲਏ ਪਹਿਲਾਂ ਹੀ ਆ। ਬਰਿੰਦਰਮੀਤ ਸਿੰਘ ਪਾਹੜਾ ਗੁਰਦਾਸਪੁਰ ਤੋਂ ਨੇ, ਫਿਰ ਜਿਹੜੇ ਬਰਨਾਲਾ ਤੋਂ ਨੇ ਕੁਲਦੀਪ ਸਿੰਘ ਕਾਲਾ, ਉਹ ਤੇ ਪਹਿਲਾਂ ਹੀ ਜਿਹੜੇ ਐਮਐਲਏ ਨੇ। ਬਲਵਿੰਦਰ ਸਿੰਘ ਧਾਲੀਵਾਲ ਕਪੂਰਥਲਾ ਤੋਂ ਐਮਐਲਏ। ਹੋ ਸਕਦਾ ਜਿਹੜੇ ਬਾਕੀਆਂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ, ਜਿਵੇਂ ਪਹਿਲੇ ਸਾਬਕਾ ਐਮਐਲਏ ਵੀ ਆ ਕੁਲਬੀਰ ਸਿੰਘ ਜੀਰਾ, ਫਿਰ ਜਿਹੜੇ ਸੰਜੀਵ ਤਲਵਾਰ, ਲਖਬੀਰ ਸਿੰਘ ਲੱਖਾ, ਇਹ ਜਿਹੜੇ ਐਮਐਲਏ ਪਹਿਲਾਂ ਹੀ ਰਹਿ ਚੁੱਕੇ ਨੇ 2017 ਦੇ ਵਿੱਚ। ਤੇ ਹੋ ਸਕਦਾ ਹੁਣ ਜਦੋਂ 2022 ਦੀਆਂ ਵਿੱਚ ਸੁਖਵਿੰਦਰ ਸਿੰਘ ਡੈਨੀ ਬਰਨਾਲਾ, ਇਹ ਵੀ ਐਮਐਲਏ ਰਹਿ ਚੁੱਕੇ ਨੇ, ਪ੍ਰੀਤਮ ਸਿੰਘ ਕੋਟ ਭਾਈ, ਇਹ ਵੀ 2017 ਚ ਐਮਐਲਏ ਰਹਿ ਚੁੱਕੇ ਨੇ। ਹੋ ਸਕਦਾ ਕਿ ਇਹਨਾਂ ਨੂੰ ਵੀ ਜਿਹੜੇ ਉਮੀਦ ਜਿਹੜੇ ਇਸ ਵਾਰ ਜ਼ਿਲ੍ਹਾ ਪ੍ਰਧਾਨ ਲਾਏ ਗਏ ਨੇ ਉਹਨਾਂ ਨੂੰ ਜਿਹੜੀ ਹੈ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ, ਟਿਕਟ ਦਿੱਤੀ ਜਾ ਸਕਦੀ ਹੈ। ਹਾਲਾਂਕਿ ਜਿਹੜੇ ਹੁਣ ਤੱਕ 27 ਜਿਹੜੇ ਨਾਮ ਦਿੱਤੇ ਹੈਗੇ ਨੇ ਉਹਨਾਂ 'ਚ ਇੱਕੋ ਹੀ ਜਿਹੜੀ ਔਰਤ ਨੂੰ ਇਹਨਾਂ ਨੇ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਹੈ, ਪਟਿਆਲਾ ਦਿਹਾਤੀ ਤੋਂ ਗੁਰਸ਼ਰਨ ਕੌਰ ਰੰਧਾਵਾ। ਤੇ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਵੀ ਪਟਿਆਲਾ ਦੇ ਕਿਸੇ ਜ਼ਿਲ੍ਹੇ 'ਚੋਂ ਜਿਹੜੀ ਟਿਕਟ ਜਿਹੜੀ ਹੈ ਦਿੱਤੀ ਜਾ ਸਕਦੀ ਹੈ, ਗੁਰਸ਼ਰਨ ਕੌਰ ਰੰਧਾਵਾ ਉਹਨਾਂ ਨੂੰ।
ਪਰ ਕਈ ਨੌਜਵਾਨ ਚਿਹਰੇ ਨੇ ਤੇ ਕਈ ਪੁਰਾਣੇ ਖੁੰਡ ਵੀ ਹੈਗੇ ਨੇ। ਪਰ ਫਿਲਹਾਲ ਕਿਉਂਕਿ ਕਾਂਗਰਸ ਪਾਰਟੀ ਨੇ ਜਿਹੜਾ ਢਾਂਚਾ ਜ਼ਿਲ੍ਹਾ ਪੱਧਰ ਦਾ ਕੀਤਾ, ਉਸ ਤੋਂ ਬਾਅਦ ਬਲਾਕ ਪ੍ਰਧਾਨ ਵੀ ਆ ਜਾਣਗੇ, ਤੇ ਇਹ ਕਰਕੇ ਨਵਾਂ ਰੂਪ ਆ ਜਿਹੜਾ ਵਾ ਦਿੱਤਾ ਗਿਆ। ਹੋ ਸਕਦਾ ਕਿ ਜਲਦ ਜਿਹੜਾ ਪਾਰਟੀ ਦਾ ਜਿਹੜਾ ਉੱਪਰਲਾ ਢਾਂਚਾ ਵਾ, ਜਿਹਦੇ 'ਚ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਜਾਂ ਹੋਰ ਆ, ਉਹ ਢਾਂਚੇ ਦੇ ਵਿੱਚ ਵੀ ਜਿਹੜਾ ਬਦਲਾਅ ਕੀਤਾ ਜਾ ਸਕਦਾ। ਲੇਕਿਨ ਫਿਲਹਾਲ ਜਿਹੜੇ ਇਹ ਕਾਫੀ ਲੰਮੇ ਸਮੇਂ ਤੋਂ ਕਾਂਗਰਸ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਜਿਹੜੀ ਸੂਚੀ ਆ ਉਹ ਜਿਹੜੀ ਆ ਉਹ ਇੰਤਜ਼ਾਰ ਕੀਤਾ ਜਾ ਰਿਹਾ ਸੀ। ਹੁਣ ਜ਼ਿਲ੍ਹਾ ਪ੍ਰਧਾਨ ਜਿਹੜੇ ਚੁਣੇ ਗਏ ਨੇ, ਹੁਣ ਜ਼ਿਲ੍ਹਾ ਲੈਵਲ ਤੇ ਜਿਹੜੇ ਵਾਈਸ ਪ੍ਰਧਾਨ ਜਾਂ ਜਨਰਲ ਸਕੱਤਰ ਦੀ ਜਿਹੜੀ ਸੂਚੀ ਉਹ ਵੀ ਪ੍ਰਵਾਨਗੀ ਜਿਹੜੀ ਕਰ ਦਿੱਤੀ ਜਾਊਗੀ। ਲੇਕਿਨ ਜ਼ਿਲ੍ਹਾ ਪ੍ਰਧਾਨ ਨੂੰ ਲੈ ਕੇ ਕਾਫੀ ਅੜਚਨਾਂ ਜਾਂ ਚਰਚਾ ਚੱਲ ਰਹੀ ਹੈਗੀ ਸੀ ਕਿ ਕਦੋਂ ਜਿਹੜੇ ਨਾਮ ਡਿਕਲੇਅਰ ਕੀਤੇ ਜਾਣਗੇ, ਤੇ ਹੁਣ ਬੀਤੀ ਰਾਤ ਕਾਂਗਰਸ ਹਾਈ ਕਮਾਂਡ ਵੱਲੋਂ ਜਿਹੜਾ ਵਾ ਇਹਨਾਂ ਦੇ ਨਾਮ ਤੇ ਮੋਹਰ ਲਾ ਦਿੱਤੀ ਗਈ, ਜਿਨ੍ਹਾਂ ਦਾ ਜਿਹੜਾ ਵਾ ਸਵਾਗਤ ਵੀ ਕੀਤਾ ਗਿਆ ਸੂਬਾ ਕਾਂਗਰਸ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣਾਂ ਕਿ ਸਾਰੇ ਨਵੇਂ ਜਿਹੜੇ ਅਹੁਦੇਦਾਰ ਉਹਨਾਂ ਦਾ ਸਵਾਗਤ ਵੀ ਕੀਤਾ, ਵਧਾਈਆਂ ਵੀ ਦਿੱਤੀਆਂ ਗਈਆਂ। ਲੇਕਿਨ ਜ਼ਿਲ੍ਹਾ ਪ੍ਰਧਾਨ ਤੇ ਬਹੁਤ ਜਿਹੜਾ ਮਹੱਤਵਪੂਰਨ ਹੁੰਦਾ, ਕਿਉਂਕਿ ਜ਼ਿਲ੍ਹਾ ਪ੍ਰਧਾਨ ਕਿਸੇ ਵੇਲੇ ਤੇ ਐਮਐਲਏ ਦੀ ਜਿਹੜੀ ਟਿਕਟ ਵਾ ਉਹ ਬਲਾਕ ਪ੍ਰਧਾਨ ਤੇ ਜ਼ਿਲ੍ਹਾ ਪ੍ਰਧਾਨ ਦੀ ਸਿਫਾਰਿਸ਼ ਤੇ ਮਿਲਦੀ ਸੀ। ਉਦੋਂ ਕਾਂਗਰਸ ਪਾਰਟੀ ਬਹੁਤ ਮਜ਼ਬੂਤ ਸੀ। ਬਾਅਦ 'ਚ ਬਲਾਕ ਪ੍ਰਧਾਨ ਤੇ ਜਿਹੜੇ ਕਾਂਗਰਸ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਉਹ ਖੁਦ ਹੀ ਟਿਕਟਾਂ ਲੈਣ ਲੱਗ ਪਏ, ਜਿਸ ਕਰਕੇ ਪਾਰਟੀ ਕਮਜ਼ੋਰ ਵੀ ਹੁੰਦੀ ਰਹੀ ਹੈ। ਲੇਕਿਨ ਫਿਲਹਾਲ ਇਹ ਜਿਹੜਾ ਨਵਾਂ ਢਾਂਚਾ ਜਿਹੜਾ ਕਾਫੀ ਲੰਮੇ ਸਮੇਂ ਤੋਂ ਬਾਅਦ ਜਿਹੜਾ ਵਾ ਹਾਈ ਕਮਾਂਡ ਨੇ ਮੁੜ ਤੋਂ ਚਰਚਾ ਕੀਤੀ। ਅਸਲ ਦੇ ਵਿੱਚ ਗੁਜਰਾਤ ਤੋਂ ਸ਼ੁਰੂਆਤ ਕੀਤੀ ਗਈ ਸੀ ਕਿ ਪਹਿਲਾਂ ਡੈਲੀਗੇਟ ਬਣਾਏ ਜਾਣ, ਡੈਲੀਗੇਟ ਤੋਂ ਬਲਾਕ ਪ੍ਰਧਾਨ, ਬਲਾਕ ਪ੍ਰਧਾਨ ਤੋਂ ਡਿਸਟ੍ਰਿਕਟ ਪ੍ਰੈਜ਼ੀਡੈਂਟ, ਇੱਦਾਂ ਦਾ ਇੱਕ ਰੂਪਰੇਖਾ ਜਿਹੜੀ ਤਿਆਰ ਕੀਤੀ ਗਈ ਸੀ, ਜਿਸ ਦੇ ਚੱਲਦਿਆਂ ਇਹ ਜਿਹੜੇ ਨਵੇਂ ਜਿਹੜੇ ਨਾਮ ਨੇ 27 ਚਿਹਰੇ ਜਿਹੜੇ ਨੇ ਉਹ ਸ਼ਾਮਲ ਆਏ। ਹਾਲਾਂਕਿ ਜ਼ਿਆਦਾਤਰ ਇਹਦੇ 'ਚ ਕੋਈ ਪਰਿਵਾਰਵਾਦ ਵਾਲੀ ਇੰਨੀ ਜ਼ਿਆਦਾ ਗੱਲ ਨਹੀਂ ਆਈ, ਤੇ ਜਿਹੜੇ ਜ਼ਿਆਦਾ ਮਿਹਨਤ ਜਿਨ੍ਹਾਂ ਨੇ ਕੀਤੀ ਹੈ ਉਹਨਾਂ ਨੂੰ ਹੀ ਜ਼ਿਆਦਾਤਰ ਜ਼ਿੰਮੇਵਾਰੀ ਮਿਲੀ ਹੈਗੀ ਹੈ। ਉਹ ਜਾਂ ਜਿਹੜੇ ਸਾਬਕਾ ਐਮਐਲਏ ਹੋਣ ਦੇ ਨਾਲ ਨਾਲ ਮੌਜੂਦਾ ਵੀ ਜ਼ਿਲ੍ਹੇ ਦੇ ਵਿੱਚ ਉਹ ਚੰਗਾ ਕੰਮ ਕਰ ਰਹੇ ਸੀ, ਜਾਂ ਉਹਨਾਂ ਦੀ ਫੀਡਬੈਕ 'ਤੇ ਜਿਹੜੇ ਨਾਮ, ਹਾਲਾਂਕਿ ਕਈ ਜਿਹੜੇ ਕਾਂਗਰਸ ਪਾਰਟੀ ਦੇ ਖੁੰਡ ਸੀ ਉਹ ਆਪਣੇ ਨਿਆਣਿਆਂ ਨੂੰ ਚਾਹੁੰਦੇ ਸੀ ਕਿ ਉਹਨਾਂ ਨੂੰ ਜ਼ਿੰਮੇਵਾਰੀ ਮਿਲਦੀ ਜਾਵੇ ਜਾਂ ਕੋਈ ਆਪਣੇ ਭਤੀਜੇ ਨੂੰ ਜਾਂ ਹੋਰਾਂ ਨੂੰ, ਲੇਕਿਨ ਫਿਰ ਵੀ ਜਿਹੜਾ ਮਿਹਨਤੀ ਜਿਹੜੇ ਲੋਕ ਨੇ ਉਹਨਾਂ ਦਾ ਜਿਹੜਾ ਵਾ ਨਾਮ ਸਾਹਮਣੇ ਆਇਆ, ਚਾਹੇ ਉਹਦੇ 'ਚ ਬਰਿੰਦਰਮੀਤ ਸਿੰਘ ਪਾੜਾ ਜਾਂ ਕੁਲਬੀਰ ਸਿੰਘ ਜੀਰਾ ਜਾਂ ਦਲਜੀਤ ਸਿੰਘ ਗਿਲਜੀਆਂ ਜਾਂ ਸੁਖਵਿੰਦਰ ਸਿੰਘ ਡੈਨੀ ਬੰਡਾਲਾ, ਕੁਝ ਇਹੋ ਜਿਹੇ ਚਿਹਰੇ ਆਏ ਨੇ। ਔਰ ਖਾਸ ਕਰਕੇ ਇਹਨਾਂ 'ਚ ਬਹੁਤ ਸਾਰੇ ਜਿਹੜੇ ਨੌਜਵਾਨ ਚਿਹਰੇ ਨੇ, ਜ਼ਿਆਦਾਤਰ ਤਾਂ ਇਹਨਾਂ 'ਚੋਂ ਜਿਹੜੇ ਨੇ ਉਹ 40 ਸਾਲ ਤੋਂ ਉਮਰ ਦੇ ਥੱਲੇ ਵਾਲੇ ਪ੍ਰਧਾਨ ਹੀ ਆ। ਚਾਹੇ ਡੈਲੀ ਬੰਡਾਲਾ ਹੋਣਾਂ ਦੀ ਗੱਲ ਕੀਤੀ ਜਾਵੇ, ਕੁਲਦੀਪ ਜੀਰਾ ਦੀ ਗੱਲ ਕੀਤੀ ਜਾਵੇ, ਬਰਿੰਦਰਮੀਤ ਪਾੜਾ ਦੀ, ਦਲਜੀਤ ਗਿਲਜੀਆਂ ਦੀ ਗੱਲ ਕੀਤੀ ਜਾਵੇ, ਲਖਬੀਰ ਲੱਖੇ ਦੀ ਗੱਲ ਕੀਤੀ ਜਾਵੇ, ਕੁਝ ਇਹ ਚਿਹਰੇ ਨੇ ਜਿਹੜੇ ਹਜੇ 40-45 ਵਾਲੀ ਸਾਲ ਦੀ ਉਮਰ ਦੇ ਵਿੱਚ ਹੀ ਹੈਗੇ ਨੇ। ਤੇ ਇਸ ਕਰਕੇ ਕਾਂਗਰਸ ਪਾਰਟੀ ਨੇ ਇੱਕ ਨਵੇਂ ਜਿਹੜਾ ਰੂਪਰੇਖਾ ਜਿਹੜਾ ਨਵੇਂ ਚਿਹਰੇ ਦਿੱਤੇ ਹੈਗੇ ਨੇ ਕਾਂਗਰਸ ਪਾਰਟੀ ਨੂੰ। ਇਹ 2027 ਦੇ ਵਿੱਚ ਇਹ ਕਿੰਨੀ ਮਦਦ ਹੁੰਦੀ ਇਹਨਾਂ ਚਿਹਰਿਆਂ ਦੇ ਨਾਲ, ਕਿਉਂਕਿ ਜਦੋਂ ਨਵਾਂ ਪ੍ਰਧਾਨ ਬਣਦੇ ਨੇ, ਯੂਥ ਪ੍ਰਧਾਨ ਬਣਦੇ ਹੈਗੇ ਨੇ, ਤੇ ਲਾਜ਼ਮੀ ਤੌਰ 'ਤੇ ਪਾਰਟੀ ਦੇ ਵਿੱਚ ਜਿਹੜੀ ਆ ਰੂਹ ਵੀ ਜਾਨ ਵੀ ਫੂਕੀ ਜਾਂਦੀ ਹੈਗੀ ਆ, ਕੰਮ ਕਰਨ ਦੀ ਜਿਹੜੀ ਸਮਰੱਥਾ ਉਹ ਵੀ ਦੁੱਗਣੀ ਤਿੱਗਣੀ ਹੋ ਜਾਂਦੀ ਹੈਗੀ ਹੈ। ਤੇ ਇਹਨਾਂ ਸਾਰਿਆਂ ਨੂੰ ਹੁਣ ਪਰਫੋਰਮ ਵੀ ਕਰਨਾ ਪਏਗਾ, ਤੇ ਜੇ ਪਰਫੋਰਮ ਕਰਕੇ ਤਾਂ ਹੋ ਸਕਦਾ 2027 ਦੇ ਵਿੱਚ ਇਹਨਾਂ 'ਚ ਬਹੁਤ ਸਾਰੇ ਜਿਹੜੇ ਐਮਐਲਏ ਦੀ ਟਿਕਟ ਵੀ ਲੈ ਜਾਣ।
ਜੀ, ਜੇ ਗੱਲ ਕਰੀਏ ਪੰਜਾਬ ਕਾਂਗਰਸ ਪ੍ਰਧਾਨ ਦੀ, ਇਸ ਬਾਰੇ ਕੀ ਚਰਚਾ ਚੱਲ ਰਹੀ ਹੈ ਕਿ ਰਾਜਾ ਵੜਿੰਗ ਹੀ 27 ਤੱਕ ਪ੍ਰਧਾਨ ਰਹਿਣਗੇ ਜਾਂ ਪ੍ਰਧਾਨ ਬਦਲਿਆ ਜਾ ਸਕਦਾ ਹੈਗਾ?
ਦੇਖੋ, ਜਿਸ ਹਿਸਾਬ ਦੇ ਨਾਲ ਰਾਜਾ ਅਮਰਿੰਦਰ ਸਿੰਘ ਵੜਿੰਗ ਹੁਣ ਵਿਵਾਦਾਂ ਦੇ ਵਿੱਚ ਰਹਿ ਰਹੇ ਨੇ, ਹੋ ਸਕਦਾ ਕਿ ਉਹਦਾ ਬਹੁਤ ਸਾਰਾ ਅਸਰ ਪਿਆ ਵਾ ਤੇ ਵੈਸੇ ਵੀ ਉਹਦੇ 3 ਸਾਲ ਹੋਣ ਵਾਲੇ ਨੇ। ਹੁਣ ਕਾਂਗਰਸ ਹਾਈ ਕਮਾਨ ਨੇ ਦੇਖਣਾ ਕਿ ਰਾਜਾ ਅਮਰਿੰਦਰ ਸਿੰਘ ਕੋਈ ਲੀਡ ਕਰਾਉਣੀ ਹੈ ਜਾਂ ਬਦਲਿਆ ਜਾ ਸਕਦਾ, ਲੇਕਿਨ ਜ਼ਿਆਦਾ ਜਿਹੜੇ ਬਦਲਣ ਦੇ ਜਿਹੜੇ ਚਾਂਸ ਜ਼ਿਆਦਾ ਕੀਤੇ ਜਾ ਰਹੇ ਉਹਦੇ 'ਚ 5-6 ਜਿਹੜੇ ਚਿਹਰੇ ਨੇ, ਉਹਦੇ 'ਚ ਪ੍ਰਤਾਪ ਸਿੰਘ ਬਾਜਵਾ ਨੇ, ਚਰਨਜੀਤ ਚੰਨੀ ਨੇ, ਪ੍ਰਗਟ ਸਿੰਘ ਨੇ, ਸੁਖਜਿੰਦਰ ਸਿੰਘ ਰੰਧਾਵਾ ਨੇ, ਬਹੁਤ ਸਾਰੇ ਚਿਹਰੇ ਨੇ, ਵਿਜੇ ਇੰਦਰ ਸਿੰਗਲਾ ਨੇ, ਇਹ ਬੜੇ ਚਿਹਰੇ ਨੇ ਜਿਹੜੇ ਪ੍ਰਧਾਨਗੀ ਦੀ ਲੱਗੇ ਨੇ ਇਹਨਾਂ ਦੇ ਵੀ ਇਹਨਾਂ ਚੋਂ ਕਿਸੇ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਜਾ ਸਕਦੀ। ਲੇਕਿਨ ਉਹ ਹਾਈ ਕਮਾਨ ਨੇ ਦੇਖਣਾ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਹਟਾ ਕੇ ਕਿਸ ਨੂੰ ਜ਼ਿੰਮੇਵਾਰੀ ਮਿਲਦੀ ਹੈ, ਕਿਉਂਕਿ 2027 ਜਿਹੜੀ ਚੋਣ ਹੋਣੀ ਆ ਉਹ ਕਾਂਗਰਸ ਪਾਰਟੀ ਵਾਸਤੇ ਬੜੀ ਡੂ ਔਰ ਡਾਈ ਵਾਲੀ ਹੋਣੀ ਆ। ਇੱਕੋ ਇੱਕ ਪੰਜਾਬ ਸੂਬਾ ਵਾ ਜਿੱਥੇ ਕਾਂਗਰਸ ਪਾਰਟੀ ਨੂੰ ਉਮੀਦ ਹੈ ਕਿ ਕਾਂਗਰਸ ਜਿਹੜੀ ਆ ਉਹ ਦੇਸ਼ ਪੱਧਰ ਤੇ ਉਹਦੀ ਵਾਪਸੀ ਹੋ ਸਕਦੀ ਹੈ, ਤੇ ਇਸ ਕਰਕੇ ਕਾਂਗਰਸ ਹਾਈ ਕਮਾਂਡ ਕੋਈ ਵੱਡਾ ਫੈਸਲਾ ਲਏਗੀ ਕਿ ਤਾਂ ਜੋ ਜੇ ਕਾਂਗਰਸ ਦੇ ਵਿੱਚ ਜੇ ਸਰਕਾਰ ਬਣਾਉਣੀ ਹੈ ਤੇ ਕੋਈ ਜਿਹੜਾ ਵਾ ਉਹਦੇ ਵਾਸਤੇ ਉਹਨਾਂ ਨੂੰ ਅਜਿਹੀ ਰੂਪਰੇਖਾ ਜਿਹੜੀ ਆ ਉਹ ਤਿਆਰ ਕਰਨੀ ਪਏਗੀ। ਤੇ ਜੇ ਇਸ ਵਾਰ 2027 ਦੇ ਵਿੱਚ ਵੀ ਦਾਅ ਕਾਂਗਰਸ ਪਾਰਟੀ ਦਾ ਨਾ ਲੱਗਾ ਤੇ ਲਾਜ਼ਮੀ ਤੌਰ ਤੇ ਜਿਵੇਂ ਬਾਕੀ ਸੂਬਿਆਂ ਯੂਪੀ ਚੋਂ ਖਤਮ ਹੋ ਚੁੱਕੀ, ਬਿਹਾਰ ਚੋਂ ਖਤਮ ਹੋ ਚੁੱਕੀ, ਦਿੱਲੀ ਚੋਂ ਖਤਮ ਹੋ ਚੁੱਕੀ ਹੈ, ਹਰਿਆਣਾ ਚੋਂ ਖਤਮ ਹੋ ਚੁੱਕੀ ਹੈ, ਤੇ ਫਿਰ ਪੰਜਾਬ ਵੀ ਅਗਲਾ ਸੂਬਾ ਹੋ ਸਕਦਾ ਜਿੱਥੋਂ ਕਾਂਗਰਸ ਪਾਰਟੀ ਜਿਹੜੀ ਆ ਖਤਮ ਹੋ ਸਕਦੀ, ਕਿਉਂਕਿ ਇਹ ਜਿਹੇ ਸੂਬੇ ਜਿੱਥੇ ਕਾਂਗਰਸ ਪਾਰਟੀ ਦੀ ਵਾਪਸੀ ਨਹੀਂ ਹੋਈ। ਹਰਿਆਣਾ ਦੇ ਵਿੱਚ 3 ਟਰਮਾਂ ਹੋ ਚੁੱਕੀਆਂ ਨੇ, 15 ਸਾਲ ਹੋ ਚੁੱਕੇ ਨੇ ਕਾਂਗਰਸ ਦੀ ਵਾਪਸੀ ਨਹੀਂ। ਦਿੱਲੀ ਦੇ ਵਿੱਚ ਜਿਹੜੀਆਂ ਨੇ 4 ਟਰਮਾਂ ਹੋ ਚੁੱਕੀਆਂ ਨੇ, ਕਾਂਗਰਸ ਦੀ ਵਾਪਸੀ ਨਹੀਂ ਹੈ। ਯੂਪੀ ਦੇ ਵਿੱਚ ਸਦੀਆਂ ਹੀ ਹੋ ਗਈਆਂ ਕਾਂਗਰਸ ਪਾਰਟੀ ਨੂੰ, ਬਿਹਾਰ ਦੇ ਵਿੱਚ ਵੀ। ਤੇ ਇਸ ਕਰਕੇ ਅਜਿਹੇ ਸੂਬੇ ਨੇ, ਪੰਜਾਬ ਹੀ ਇੱਕ ਕਾਂਗਰਸ ਪਾਰਟੀ ਨੂੰ ਉਮੀਦ ਲੱਗਦਾ ਕਿ ਜਿੱਥੋਂ ਕਾਂਗਰਸ ਪਾਰਟੀ ਦੀ ਵਾਪਸੀ ਹੋ ਸਕਦੀ।
ਜੀ, ਜਾਣਕਾਰੀ ਦੇਣ ਲਈ ਸ਼ੁਕਰੀਆ।
ਧੰਨਵਾਦ।